PB Today channel ਤੇ ਤੁਹਾਡਾ ਸਵਾਗਤ ਹੈ। ਬੰਗਾ ਸ਼ਹਿਰ ਚੱਲਦੇ ਹਾਂ, ਜਿੱਥੇ ਲਗਾਤਾਰ ਚੋਰੀਆਂ ਹੋਣ ਕਰਕੇ ਕੋਈ ਵੀ ਸ਼ਹਿਰ ਵਾਸੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਿਹਾ, ਕਿਉਂਕਿ ਇੱਥੇ ਆਏ ਦਿਨ ਚੋਰੀਆਂ ਹੋਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਪਿੰਡ ਜੀਂਦੋਵਾਲ ਵਿਖੇ ਜਗੀਰ ਸਿੰਘ ਪਟਵਾਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਏਸੀ ਲਾ ਕੇ ਕਮਰੇ ਵਿੱਚ ਸੁੱਤੇ ਪਏ ਸਨ ਕਿ ਚੋਰਾਂ ਨੇ ਦੋ ਦਰਵਾਜ਼ਿਆਂ ਨੂੰ ਬਾਹਰੋਂ ਰੱਸੀ ਮਾਰ ਕੇ ਉਹਨਾਂ ਨੂੰ ਅੰਦਰ ਬੰਦ ਕਰ ਦਿੱਤਾ ਤੇ ਜਦੋਂ 3 ਵਜੇ ਦੇ ਕਰੀਬ ਜ਼ਬਰਦਸਤੀ ਦਰਵਾਜ਼ਾ ਖੋਲ੍ਹ ਕੇ ਦੇਖਿਆ ਤਾਂ ਬਾਹਰ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ ਤੇ ਘਰ ਵਿੱਚ ਪਿਆ ਚੋਰਾਂ ਵੱਲੋਂ 2.5 ਲੱਖ ਰੁਪਈਆ ਅਤੇ ਇੱਕ ਸੋਨੇ ਦਾ ਕੰਗਣ ਚੋਰੀ ਕਰ ਲਿਆ ਗਿਆ। ਇਸੇ ਤਰ੍ਹਾਂ ਜੀਂਦੋਵਾਲ ਦੇ ਹੀ ਦੋ ਹੋਰ ਘਰਾਂ ਵਿੱਚ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿੱਥੇ ਚੋਰ ਅਸਫਲ ਰਹੇ, ਪਰੰਤੂ ਪਿੰਡ ਥਾਂਦੀਆਂ ਵਿਖੇ ਚੋਰਾਂ ਨੇ ਮੇਨ ਗੇਟ ਦੇ ਅੰਦਰ ਲੱਗਿਆ ਤਾਲਾ ਕਟਰ ਨਾਲ ਕੱਟ ਦਿੱਤਾ ਤੇ ਅੰਦਰ ਖੜੀਆਂ ਦੋ ਸਕੂਟਰੀਆਂ ਲੈ ਗਏ, ਜਿਨ੍ਹਾਂ ਚੋਂ ਪੁਰਾਣੀ ਸਕੂਟਰੀ ਨੂੰ ਪੈਂਚਰ ਹੋਣ ਕਰਕੇ ਉਸ ਨੂੰ ਖੇਤਾਂ ਵਿੱਚ ਸੁੱਟ ਗਏ, ਜਦਕਿ ਨਵੀਂ ਸਕੂਟਰੀ ਨੂੰ ਨਾਲ ਲੈ ਗਏ। ਲੋਕਾਂ ਨੇ ਦੱਸਿਆ ਕਿ ਬੰਗਾ ਇਲਾਕੇ ਵਿੱਚ ਕੋਈ ਵੀ ਸੁਰੱਖਿਆ ਦੇ ਇੰਤਜ਼ਾਮ ਨਹੀਂ ਹਨ, ਜਿਸ ਕਰਕੇ ਚੋਰਾਂ ਦੇ ਹੌਸਲੇ ਬੁਲੰਦ ਹੋਏ ਪਏ ਹਨ ਤੇ ਚੋਰ ਬਿਨਾਂ ਕਿਸੇ ਡਰ ਭੌ ਦੇ ਸ਼ਰੇਆਮ ਚੋਰੀਆਂ ਨੂੰ ਅੰਜਾਮ ਦੇ ਰਹੇ ਹਨ। ਦੇਖਦੇ ਹਾਂ ਸਾਡੇ ਸਟਾਫ ਰਿਪੋਰਟਰ ਰਕੇਸ਼ ਅਰੋੜਾ ਵੱਲੋਂ ਭੇਜੀ ਗਈ ਇਹਨਾਂ ਚੋਰੀਆਂ ਦੀ ਵਿਸ਼ੇਸ਼ ਰਿਪੋਰਟ।
ਬੈਗ ਜਿਹਾ ਫੋਲਿਆ ਆ, ਸਿੱਟਿਆ ਆ ਜਿੱਦਾਂ, ਕਿਉਂਕਿ ਇੱਥੇ ਤਾਂ ਨਿਆਣੇ ਦੇ ਕੱਪੜੇ ਹੀ ਪਏ ਸੀਗੇ ਤਾਂ ਹੋਰ ਕੁਛ ਹੈ ਨਹੀਂ ਸੀਗਾ।
ਹਾਂਜੀ ਭਾਜੀ, ਕੀ ਗੱਲ ਹੋ ਗਈ ਅੱਜ ਤੁਹਾਡੇ ਘਰ?
ਬਸ ਰਾਤ ਅਸੀਂ ਸੁੱਤੇ ਪਏ ਸੀ।
ਹਾਂਜੀ।
ਤੇ ਰਾਤ ਨੂੰ ਕੋਈ ਬੰਦੇ ਸਾਡੇ ਗ੍ਰਿਲ ਪੱਟ ਕੇ ਆਏ ਤਾਂ ਸਾਨੂੰ ਅੰਦਰ ਇੱਥੇ ਰੱਸੀਆਂ ਮਾਰ ਕੇ ਬੰਨ੍ਹ ਦਿੱਤਾ ਕਮਰੇ ਦੇ ਦਰਵਾਜ਼ੇ ਨੂੰ, ਤੇ ਅਸੀਂ ਅੰਦਰ ਹੀ ਸੀ। 3 ਕੁ ਵਜੇ ਲਗਭਗ ਮੈਂ ਉੱਠਿਆ ਤਾਂ ਮੈਂ ਦੇਖਿਆ ਸਾਡਾ ਦਰਵਾਜ਼ਾ ਇੱਦਾਂ ਬੰਨ੍ਹਿਆ ਹੋਇਆ ਸੀਗਾ, ਤਾਂ ਅਸੀਂ ਬੜੀ ਕੋਸ਼ਿਸ਼ ਕੀਤੀ ਖੋਲ੍ਹਣ ਦੀ ਤਾਂ ਨਹੀਂ ਖੁੱਲ੍ਹਿਆ, ਤੇ ਫਿਰ ਅਸੀਂ ਬੈਠ ਗਏ। ਤੇ ਸਵੇਰੇ ਜਦ ਉੱਠਿਆ ਫਿਰ ਅਸੀਂ ਇਹਨੂੰ ਮਸੀਂ ਖੋਲ੍ਹਿਆ ਤੇ ਖੋਲ੍ਹ ਕੇ ਜਦ ਪਤਾ ਲੱਗਾ ਤਾਂ ਸਾਡੇ ਘਰ ਚੋਰੀ ਹੋ ਗਈ ਹੈ।
ਇਹ ਆਏ ਕਿੱਧਰ ਤੋਂ ਆ ਜੀ ਚੋਰ?
ਚੋਰ ਉੱਪਰੋਂ ਗ੍ਰਿਲ ਪੱਟ ਕੇ ਆਏ ਹਨ।
ਅੱਛਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਇਸ ਚੋਰੀ 'ਚ?
ਨੁਕਸਾਨ ਲਗਭਗ 2.5 ਲੱਖ ਰੁਪਈਆ ਸੀ ਪਿਆ ਉਹਦਾ ਮੈਡਮ ਦਾ।
ਅੱਛਾ ਜੀ।
ਤੇ ਬਾਕੀ ਇੱਕ ਉਹਦਾ ਸੀਗਾ ਕੰਗਣ ਸੋਨੇ ਦਾ, ਤੇ ਉਹ ਕਿਤੇ ਰੱਖ ਗਿਆ ਇੱਥੇ ਜਾਂਦੇ ਜਾਂਦੇ ਤਾਂ ਉਹ।
ਅੱਛਾ ਜੀ। ਆਪਣਾ ਨਾਂ ਦੱਸ ਦਿਓ ਤੇ ਪਿੰਡ ਦੱਸ ਦਿਓ ਜੀ।
ਮੇਰਾ ਜਗੀਰ ਸਿੰਘ, ਪਿੰਡ ਜੀਂਦੋਵਾਲ।
ਠੀਕ ਹੈ ਜੀ। ਤੇ ਇਹ ਕੀ ਹੁਣ ਕਹਿਣਾ ਚਾਹੁੰਦੇ ਜੀ ਤੁਸੀਂ?
ਬਸ ਹੁਣ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਦੇਖ ਕੇ ਚੋਰਾਂ ਨੂੰ ਕਰਨ, ਟ੍ਰੇਸ ਕਰਨ ਤੇ ਪਤਾ ਕਰਨ ਵੀ ਕੌਣ ਹੈਗੇ ਆ।
ਪੁਲਿਸ ਮੁਲਾਜ਼ਮ ਪਹੁੰਚੇ ਸੀ ਜੀ?
ਪੁਲਿਸ ਮੁਲਾਜ਼ਮ ਆਏ ਸੀ, ਹੁਣੇ ਹੀ ਆਏ ਹੋਆ ਤੁਹਾਡੇ ਹੁੰਦਿਆਂ ਤੇ ਜੀ।
ਅੱਛਾ ਜੀ।
ਤੇ ਉਹ ਮੌਕਾ ਦੇਖ ਗਏ ਆ। ਬਾਕੀ ਹੁਣ ਅਗਲੀ ਕਾਰਵਾਈ ਕਰਨਗੇ।
ਠੀਕ ਹੈ। ਠੀਕ ਹੈ।
ਬੇਬੀ ਦਾ ਖੜਕਾ ਹੁੰਦਾ, ਗ੍ਰਿਲ ਪੱਟੀ ਕੋਈ ਚੁੱਕਿਆ ਹੈਗਾ।
ਆਹੋ, ਚਲੋ ਅੰਦਰੋਂ ਬੜੇ
ਇੱਕ ਇਹਨੇ ਸਰਾਣਾ ਦਿੱਤਾ ਹੈ, ਪਤਾ ਨਹੀਂ ਕਿੱਥੇ ਸਰਾਣਾ ਆਹੀ ਗਲੀ ਨੇ। ਅੱਗੇ ਆ ਜਾਓ ਇੱਧਰ ਦੀ। ਆ ਮਾਰੀਆਂ ਸੱਪੜਾਂ ਇੱਥੋਂ ਮਾਰੀਆਂ, ਆ ਮਾਰੀ ਹੁਆ। ਇਹ ਨਾ ਪੱਟ ਹੋਈ ਹੋਊਗੀ ਤਾਂ ਫਿਰ ਇੱਧਰ ਆ ਗਿਆ।
ਇੱਧਰੋਂ ਕਿਤੇ ਬੜੇ ਆ।
ਇਹ ਪਤਾ ਨਹੀਂ ਕਿੱਧਰੋਂ ਚੜੇ ਹੋਣਗੇ ਜਾਂ ਇੱਥੋਂ ਚੜੇ ਹੋ ਸਕਦੇ ਆ।
ਬਿਲਕੁਲ ਕੀ
ਹੋਰ ਸਵੇਰੇ ਵਾਲਾ ਬਾਹਰੋਂ ਕੁੰਡਾ ਲਾ ਗਿਆ, ਉਹ ਤਾਂ ਮੈਂ ਸਵੇਰੇ ਹਾਂ ਇਹਨੂੰ ਕੁੰਡਾ ਲਾ ਗਿਆ ਯਾਰ।
ਉੱਠ ਕੇ ਚੱਲ ਗਏ।
ਲੋਕਾਂ ਨੂੰ ਸੁਚੇਤ ਕਰਦੇ ਕਰਦੇ ਆਪ ਰਗੜੇ ਜਾ ਗਏ।
ਹੋਰ ਜੀ।
ਅਜੇ ਲੋਕਾਂ ਨੂੰ ਜਿਹੜੇ ਵੀ ਗਏ ਪਿੰਡ ਦੇ ਵਿੱਚ ਅੱਗੇ ਵਾਰਦਾਤਾਂ ਹੋਈਆਂ, ਅੱਜ ਕੱਲ੍ਹ ਧਿਆਨ ਨਾਲ ਸੌਂ ਧਿਆਨ ਨਾਲ
ਕਹਿਣਾ ਬਚੋ ਬਚੋ ਬਚੋ।
ਬਚ ਕੇ ਰਹੋ ਤੇ।
ਕਰੋ, ਆਪ ਨੂੰ ਪਤਾ ਹੀ ਨਹੀਂ ਹੈਗਾ ਵੀ।
ਹਾਂਜੀ, ਪਿੰਡ ਕਿਹੜਾ?
ਪਿੰਡ ਥਾਂਦੀਆਂ।
ਅੱਛਾ ਜੀ, ਇਹ ਕੀ ਵਾਰਦਾਤ ਹੋਈ ਦੱਸਿਓ ਜਰਾ।
ਤਕਰੀਬਨ ਅਸੀਂ 12 ਕੁ ਵਜੇ ਤੋਂ ਬਾਅਦ ਸੁੱਤੇ ਹਾਂ। ਜਦੋਂ ਅਸੀਂ ਸਵੇਰੇ ਉੱਠ ਕੇ 4:45 ਵਜੇ ਦੇਖਿਆ ਤਾਂ ਕਿਸੇ ਨੇ ਗੇਟ ਰਾਹੀਂ ਲੰਘ ਕੇ ਦੋ ਸਾਡੀਆਂ ਐਕਟਿਵਾ ਇੱਥੇ ਪਈਆਂ ਸੀਗੀਆਂ ਅਤੇ ਦੋਨੋਂ ਐਕਟਿਵਾ ਲੈ ਗਿਆ ਕੱਢ ਕੇ।
ਹਾਂਜੀ। ਠੀਕ ਹੈ।
ਇੱਕ ਐਕਟਿਵਾ ਵਿੱਚ ਪੈਂਚਰ ਸੀਗੀ, ਉਹ ਪੈਂਚਰ ਨਾ ਉਹ ਬਚਾਉਣ ਕਰਕੇ ਉਹ ਰਸਤੇ 'ਚ ਪਲਾਟ ਵਿੱਚ ਸਿੱਟ ਗਏ ਸਾਡੇ ਗੁਆਂਢ 70 ਕੁ ਫੁੱਟ 'ਤੇ, ਅਤੇ ਦੂਜੀ ਲੈ ਗਏ।
ਠੀਕ। ਅੱਛਾ ਜੀ। ਅੱਛਾ ਜੀ, ਤੇ ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਉਹ ਤਾਂ ਜੀ ਹੁਣ ਸਾਡਾ ਤਾਂ ਉਹੀ ਸਕੂਟਰੀ ਦਾ ਹੀ ਆ, ਉਹ ਲੱਖ ਨਵੀਂ ਲਈ ਸੀ ਉਹ।
ਨਹੀਂ, ਹੋਰ ਕੋਈ ਦਰਵਾਜ਼ੇ ਭੰਨ ਤੋੜ ਅੰਦਰ ਕੋਈ?
ਨਹੀਂ, ਹੋਰ ਕੁਛ ਨਹੀਂ ਕੀਤਾ ਜੀ, ਹੋਰ ਨਹੀਂ ਕੁਛ ਵੀ, ਨਾ ਭੰਨ ਤੋੜ ਨਾ ਕੁਛ।
ਸਕੂਟਰੀਆਂ ਦੋ ਹੀ ਲਗਾਏ ਹੈ ਨਾ? ਇੱਕ ਉੱਥੇ ਸੱਟ ਗਏ।
ਹਾਂਜੀ, ਸਕੂਟੀ ਇੱਕ ਇੱਕ ਆਹ ਪਈ ਆ, ਸਿੱਟ ਗਏ ਜੀ।
ਅੱਛਾ ਜੀ, ਕੀ ਮੰਗ ਕਰਦੇ ਜੀ ਹੁਣ?
ਅਸੀਂ ਤਾਂ ਕਹਿੰਦੇ ਵੀ ਸਾਨੂੰ ਤਾਂ ਸਕੂਟਰੀ ਸਾਡੀ ਮਿਲ ਜਾਵੇ, ਗੱਲ ਠੀਕ ਆ, ਹੋਰ ਅਸੀਂ ਕੀ ਕਹਿਣਾ।
ਪੁਲਿਸ ਆਈ ਸੀ ਜੀ?
ਪੁਲਿਸ ਵਾਲੇ ਹੁਣੇ ਆਏ ਜੀ ਸਵੇਰੇ।
ਅੱਛਾ ਜੀ, ਕਾਰਵਾਈ ਹੋਈ ਕੋਈ?
ਕਾਰਵਾਈ ਇਹਨਾਂ ਨੇ ਕੀਤੀ ਆ, ਦੇਖ ਕੇ ਲੈ ਕੇ ਬਿਆਨ ਬਸ।
ਅੱਛਾ ਜੀ, ਠੀਕ। ਚਲੋ ਠੀਕ ਹੈ ਜੀ।
ਹਾਂ, ਤੇ ਜ਼ਿਆਦੇ ਪੈਂਚਰ ਸੀ ਜੀ, ਉਹ ਸੱਟ ਗਏ ਇੱਥੇ ਲੰਮੀ ਪਾ ਕੇ ਸਿੱਟ ਕੇ ਵੀ ਨਹੀਂ ਗਏ ਵੀ ਸਾਡਾ ਦਾ ਲੱਗਿਆ ਵੀ।
ਹਾਲਾਤ ਬਹੁਤ ਹੀ ਪੰਜਾਬ ਦੇ ਮਾੜੇ ਹੋ ਰਹੇ। ਅੱਗੇ ਤਾਂ ਪਹਿਲਾਂ ਤਾਂ ਇਹ ਸੀ, ਜਿਹੜੇ ਚੋਰ ਸੀ ਕਰਦੇ ਸੀ, ਕੋਈ ਘਰ ਖਾਲੀ ਕੋਠੀ ਪਈ ਆ, ਉਹਦੀ ਰੇਕੀ ਕਰਕੇ ਦੇਖ ਪਾ ਕੇ ਉੱਥੇ ਆ ਕੇ ਰਾਤ ਨੂੰ ਆਉਂਦੇ ਸੀ ਤਾਂ ਟੂਟੀਆਂ ਟਾਟੀਆਂ ਵਗੈਰਾ ਰੱਖੋ ਕੱਢ ਕੇ ਲੈ ਜਾਂਦੇ ਸੀ। ਅੱਜ ਰਾਤ ਜੋ ਹੋਈ ਚੋਰੀ ਹੋਈ ਆ, ਇਹ ਸਾਰੇ ਘਰ ਦੇ ਮਾਲਕ ਘਰ ਦੇ ਵਿੱਚ ਸੁੱਤੇ ਪਏ ਸੀ।
ਹਾਂਜੀ।
ਉਹਦੇ ਬਾਵਜੂਦ ਇੰਨੇ ਹੌਸਲੇ ਉਹਨਾਂ ਦੇ ਬੁਲੰਦ ਹੋ ਗਏ ਪਏ, ਉਹਨੇ ਆ ਕੇ ਜਿੰਦੇ ਵੱਢ ਕੇ ਕਰਕੇ ਅੰਦਰੋਂ ਸਮਾਨ ਉਹਦਾ ਲੈ ਗਏ ਆ, ਸਕੂਟਰੀਆਂ ਲੈ ਗਏ, ਜੋ ਵੀ ਲਗਾਏ ਅੰਦਰੋਂ ਸੁੱਤੇ ਪਿਆਂ ਦੇ ਹੁੰਦਿਆਂ ਹੋਏ ਲੈ ਗਏ ਆ। ਇਸ ਕਰਕੇ ਪ੍ਰਸ਼ਾਸਨ ਨੂੰ ਤਾਂ ਇਹੀ ਆ ਸਾਡੀ ਤਾਂ ਵੀ ਜਿੰਨਾ ਇਹ 'ਤੇ ਸਖਤ ਕਾਰਵਾਈ ਹੁੰਦੀ ਉਹ ਕੀਤੀ ਜਾਵੇ। ਔਰ ਇੱਕ ਚੋਰੀ ਪਹਿਲਾਂ ਵੀ ਹੋ ਚੁੱਕੀ ਥਾਂਦੀਆਂ ਦੇ ਵਿੱਚ, ਉਹਦਾ ਹਜੇ ਤੱਕ ਕੋਈ ਵੀ ਥੋ ਪਤਾ ਨਹੀਂ ਲੱਗਾ।
ਹਾਂਜੀ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਜੀ?
ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਇਸ ਪਾਸੇ ਬਹੁਤ ਪਹਿਲਾਂ ਸਾਰੇ ਕੰਮ ਛੱਡ ਕੇ ਇਸ ਚੀਜ਼ ਵੱਲ ਧਿਆਨ ਦਿਓ। ਕੋਈ ਬੰਦਾ ਸੇਫ ਨਹੀਂ ਇੱਥੇ ਹੈਗਾ, ਕੋਈ ਘਰ ਸੇਫ ਨਹੀਂ ਹੈਗਾ।
ਬਿਲਕੁਲ। ਹਾਂਜੀ,
ਅਸੀਂ ਤਾਂ ਸਰਕਾਰ ਨੂੰ ਇਹੀ ਕਹਾਂਗੇ ਵੀ ਇਸ ਪਾਸੇ ਗੱਲ ਕਰੋ।
ਕੋਈ ਜਾਨ ਔਰ ਮਾਲ ਦਾ ਕਿਸੇ ਦਾ ਵੀ ਕੋਈ ਵੀ ਇੱਦਾਂ ਦਾ ਹੈ ਨਹੀਂ ਵੀ ਜਿਹੜਾ ਕੋਈ ਗਰੰਟੀ ਹੈ ਨਹੀਂ,
ਜਾਨ ਮਾਲ ਦੀ ਕੋਈ ਗਾਰੰਟੀ ਨਹੀਂ ਇੱਥੇ ਹੈਗੀ ਕਿਸੇ ਦੀ ਵੀ, ਨਾ ਮਾਲ
ਠੀਕ ਹੈ,
ਕੋਈ ਸੇਵ ਨਹੀਂ ਹੈਗਾ।
ਦੀ ਔਰ ਨਾ ਜਾਨ ਦੀ।
ਠੀਕ ਹੈ,
ਇਸ ਕਰਕੇ ਸਾਰੇ ਸਹਿਮੇ ਹੋਏ ਆ, ਸਾਰੇ ਇਲਾਕਾ ਸਾਰਾ ਘਬਰਾਇਆ ਇਸ ਵੇਲੇ ਵੀ ਕੀ ਬਣੂਗਾ ਕੱਲ੍ਹ ਨੂੰ। ਅੱਜ ਇਹ ਲੰਬੜਦਾਰ ਜੋਗਿੰਦਰ ਨਾਲ ਹੋਈ ਆ, ਰਾਣੇ ਨਾਲ ਹੋਈ ਆ, ਉਹਦੇ ਪਟਵਾਰੀ ਨਾਲ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦੀ ਹੈ।
ਓਕੇ, ਠੀਕ ਹੈ,
ਸੋ ਇਸ ਕਰਕੇ ਅਸੀਂ ਤਾਂ ਇਹੀ ਕਹਾਂਗੇ ਵੀ ਇਸ ਚੀਜ਼ ਨੂੰ ਜਲਦੀ ਤੋਂ ਜਲਦੀ ਨੱਥ ਪਾ ਕੇ।
ਇੱਕ ਪ੍ਰਸ਼ਾਸਨ ਕਹਿੰਦਾ ਜੀ 24 ਘੰਟੇ ਸਾਡੀ ਸੁਰੱਖਿਆ ਵਾ, ਪੁਲਿਸ ਵਾਲੇ ਘੁੰਮਦੇ ਰਾਤਾਂ ਨੂੰ, PCR ਲਾਉਂਦੇ ਆ। ਕੀ ਤੁਹਾਨੂੰ ਲੱਗਦਾ
ਇਹ ਨਹੀਂ ਪਤਾ ਕਿੱਥੇ ਸੁਰੱਖਿਆ, ਅਸੀਂ ਤਾਂ ਦੇਖਦੇ ਨਹੀਂ, ਸਾਨੂੰ ਤਾਂ ਕੋਈ ਸੁਰੱਖਿਆ
ਕੋਈ ਇੱਥੇ ਨਹੀਂ ਆਉਂਦਾ ਜੀ, ਕੋਈ
ਕੋਈ ਨਹੀਂ ਆਉਂਦਾ ਜੀ, ਕੋਈ ਨਹੀਂ ਆਉਂਦਾ।
ਦਿਖਦੀ ਨਹੀਂ ਹੈਗੀ, ਕੋਈ ਨਹੀਂ ਦਿਖਦਾ ਸਾਨੂੰ ਤਾਂ।
ਸੁਰੱਖਿਆ ਕਰਮਚਾਰੀ ਨਹੀਂ ਆਉਂਦਾ ਇੱਧਰ, ਅਤੇ ਅਸੀਂ ਤਾਂ ਤਕਰੀਬਨ ਇੱਥੇ ਜਾਗਦੇ ਰਹੀਦਾ 11 ਵਜੇ ਤੱਕ, ਕੋਈ ਨਹੀਂ ਆਉਂਦਾ ਇੱਧਰ।
ਔਰ ਟਰਾਂਸਫਾਰਮਰਾਂ 'ਚੋਂ ਤੇਲ ਇੰਨਾ ਸਾਡੇ ਹੋਇਆ ਜਾਣੇ ਅਸੀਂ ਤਰਾਹ ਤਰਾਹ ਸਾਡਾ ਪਿੰਡ ਕਰ ਬੈਠੇ, ਹਜੇ ਤੱਕ ਉਹ ਵੀ
ਬਿਲਕੁਲ,
ਕੋਈ ਸੁਣਵਾਈ ਨਹੀਂ?
ਕੀਤਾ, ਉਹ ਵੀ ਪਿੰਡ ਨੇ ਕੀਤਾ, ਕੋਈ ਕਿਤੇ ਕਾਰਵਾਈ ਨਹੀਂ ਹੋਈ, ਕੋਈ ਸੁਣਵਾਈ ਨਹੀਂ ਕਿਸੇ ਪਾਸੇ, ਨਾ ਸਰਕਾਰੀ ਦਰਬਾਰੇ ਕਿਤੇ ਨਹੀਂ ਹੈਗੀ।
ਕੋਈ ਸੁਣਵਾਈ ਨਹੀਂ।
ਨਹੀਂ, ਉਹ ਮੁੰਡੇ ਤੇ ਕਾਰਵਾਈ ਹੋਈ ਹੈ ਉਹਦਾ ਤੇਲ ਵਾਲੇ ਤੇ
ਠੀਕ ਹੈ, ਚਲੋ,
ਤੇ ਕਾਰਵਾਈ ਹੋਈ ਆ ਬਹੁਤ ਜਾਣੀ ਕਿਸੇ ਟੇਢੇ ਢੰਗ ਨਾਲ, ਟੇਢੇ ਢੰਗ ਨਾਲ ਹੋਈ,
ਹੋਈ ਹੈ, ਬੰਦਾ ਫੜਿਆ, ਹੋਈ ਹੈ ਕਾਰਵਾਈ ਤਾਂ ਹੋਈ ਉੱਥੇ।
ਹਾਂਜੀ, ਠੀਕ ਹੈ ਜੀ।
ਸਿੱਧੀ ਨਹੀਂ ਹੋਈ ਕਾਰਵਾਈ, ਜਿੱਦਾਂ ਹੋਣੀ ਚਾਹੀਦੀ ਸੀ ਨਾ ਉੱਦਾਂ ਨਹੀਂ ਹੋਈ।